ਦਿੱਲੀ ਹਵਾਈ ਅੱਡੇ ਤੇ ਰੋਕਿਆ ਗਿਆ, ਉਹਦਾ ਕਾਰਨ ਕੀ ਸੀ? ਸਰਕਾਰ ਚਾਹੁੰਦੀ ਕੀ ਹੈ?
ਦੇਖੋ, ਸਵਾਲ ਪਤਾ ਕੀ ਹੈ, ਸਰਕਾਰ ਮੈਂ ਕਹੂੰਗਾ ਵਿੰਗੇ ਟੇਢੇ ਢੰਗ ਦੇ ਨਾਲ ਅੰਦੋਲਨ ਤੋਂ ਘਬਰਾਹਟ ਦੇ ਵਿੱਚ ਆਈ ਹੋਈ। ਹੁਣ ਇਸ ਗੱਲ ਤੇ ਉਤਰਿਆ ਹੀ ਹੈ ਕਿ ਜਿਹੜਾ ਵੀ ਕੋਈ ਸਾਡੇ ਖਿਲਾਫ ਆਵਾਜ਼ ਚੱਕੇਗਾ, ਬੋਲੇਗਾ, ਉਹਨੂੰ ਅਸੀਂ ਦਬਾਵਾਂਗੇ। ਅਸੀਂ ਜਾਣਾ ਚਾਹ ਰਹੇ ਸੀਗੇ ਉਧਰ, ਅਸੀਂ ਇਹੀ ਪੈਨ ਡਰਾਈਵ ਲੈ ਕੇ ਜਾਣਾ ਸੀ ਉੱਥੇ। ਉੱਥੇ ਇਸੇ ਤਰੀਕੇ ਨਾਲ ਵੱਡੀਆਂ ਐਲ ਈ ਡੀ ਲਾ ਕੇ ਉੱਥੋਂ ਦੀ ਪਬਲਿਕ ਨੂੰ ਵੀ ਦਿਖਾਉਣਾ ਸੀ ਵੀ ਆਹ ਹੋਇਆ ਉੱਥੇ, ਉੱਥੋਂ ਦੀ ਪ੍ਰੈਸ ਦੇ ਵੀ ਰੂਬਰੂ ਇਹ ਸਾਰਾ ਕੁਝ ਕਰਨਾ ਸੀ। ਔਰ ਉਹਦੇ ਤੋਂ ਇਹ ਘਬਰਾਹਟ ਦੇ ਵਿੱਚ ਸੀਗੇ, ਕਿਉਂਕਿ ਨੇੜੇ ਲੱਗਦਾ ਇਲਾਕਾ ਜਿਹੜਾ ਮਹਾਰਾਸ਼ਟਰ ਦਾ, ਉੱਥੇ ਚੋਣਾਂ ਹੋਣੀਆਂ। ਤਾਂ ਸੁਭਾਵਿਕ ਹੈ ਕਿ ਜਦੋਂ ਉੱਥੇ ਗੱਲ ਭਟਕੇਗੀ, ਉੱਥੇ ਗੱਲ ਖਿਲਰੇਗੀ, ਤਾਂ ਉਹ ਮਹਾਰਾਸ਼ਟਰ 'ਚ ਵੀ ਆਏਗੀ। ਉਹਦੇ ਤੋਂ ਡਰਦਿਆਂ ਨੇ ਸਾਨੂੰ ਉੱਥੇ ਜਾਣ ਤੋਂ ਰੋਕਿਆ ਔਰ ਬਹਾਨਾ ਬਣਾਇਆ ਕਿ ਸ੍ਰੀ ਸਾਹਿਬ ਪਾ ਕੇ ਅਸੀਂ ਤੁਹਾਡਾ ਸ੍ਰੀ ਸਾਹਿਬ ਠੀਕ ਨਹੀਂ ਗਾ, ਵੱਡਾ ਹੈ, ਛੋਟਾ ਹੈ, ਆਹ ਹੈ, ਉਹ ਹੈ। ਇਹ ਗੱਲਾਂ ਜਿਹੜੀਆਂ ਨੇ ਤਾਂ ਮਤਲਬ ਇੱਕ ਬੇਤੁਕੀਆਂ ਗੱਲਾਂ ਨੇ। ਚਲੋ ਮੰਨ ਲਓ ਮੇਰੇ ਤਾਂ ਸ੍ਰੀ ਸਾਹਿਬ ਸਾਨੂੰ ਤਾਂ ਰੋਕ ਲਿਆ, ਮੈਨੂੰ ਤੇ ਸਿਰਸਾ ਸਾਹਿਬ ਨੂੰ।
ਜੀ।
ਜਿਹੜੇ ਸਾਡੇ ਦੋ ਸਾਥੀ ਦੂਸਰੇ ਹੈ, ਅਮਰੀਕਾ ਮੇਰੇ ਨਾਲ ਮੁੰਡਾ ਹੁੰਦਾ, ਉਹ ਤਾਂ ਉਹ ਤਾਂ ਘੋਨਾ ਮੋਨਾ ਹੈ।
ਹੂੰ। ਬਿਲਕੁਲ।
ਸੈਕੰਡ ਜਿਹੜਾ ਸਾਥੀ ਸੀ ਸਾਡੇ ਨਾਲ, ਉਹਨੂੰ ਉਹਨੂੰ ਇਹਨਾਂ ਨੇ ਪਾਸ ਕਰਤਾ ਸੀਗਾ, ਸਿਲੈਕਟ ਹੋ ਗਿਆ ਸੀ ਵੀ ਚੰਗਾ ਲੰਘ ਜਾਗਾ, ਬੈਠ ਜਾ ਜਾ ਕੇ ਫਲਾਈਟ 'ਚ। ਹੁਣ ਜਦੋਂ ਉਹ ਸਾਡੇ ਨਾਲ ਰੌਲਾ ਪਿਆ ਤਾਂ ਸਾਡੇ ਕੋਲ ਆ ਕੇ ਖੜ ਗਏ। ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਵੀ ਇਹਨਾਂ ਨਾਲ ਦੇ ਆ, ਤਾਂ ਫਿਰ ਉਹਨਾਂ ਨੂੰ ਵੀ ਰੋਕ ਲਿਆ। ਤਾਂ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਤੇ ਤੁਸੀਂ ਜਾ ਕੇ ਫਲਾਈਟ 'ਚ ਬੈਠੋ, ਜਿਹੜਾ ਕੰਮ ਅਸੀਂ ਕਰਨਾ ਪੈਨ ਡਰਾਈਵ ਦੇ ਰਾਹੀਂ ਇਹ ਜਾ ਕੇ ਤੁਸੀਂ ਕਰੋ।
ਹੂੰ ਹੂੰ।
ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇਹ ਬੰਦੇ ਉੱਥੇ ਜਾ ਕੇ ਇਹ ਵੀ ਉਹੀ ਕੰਮ ਕਰਨਗੇ, ਤਾਂ ਫਿਰ ਉਹ ਇਹ ਕਹਿੰਦੇ ਨੇ ਵੀ ਤੁਹਾਡੇ ਬਾਰੇ ਵੀ ਸਾਨੂੰ ਉੱਪਰੋਂ ਮੈਸੇਜ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਨਹੀਂ ਜਾਣ ਦੇਣਾ। ਇਹਦਾ ਮਤਲਬ ਉੱਪਰੋਂ ਮੈਸੇਜ ਹੈ ਤੇ ਸੁਭਾਵਿਕ ਹੈ ਕਿ ਜਾਣਬੁੱਝ ਕੇ ਇਸ ਗੱਲ ਤੋਂ ਡਰਦਿਆਂ ਨੇ ਰੋਕਿਆ ਗਿਆ ਸਾਨੂੰ ਉੱਥੇ, ਜਦੋਂ ਕਿ ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਘੱਟੋ ਘੱਟ ਇਹ ਤੋਂ ਪਹਿਲਾਂ ਅੱਠ ਦਸ ਵਾਰੀ ਸਫ਼ਰ ਕਰ ਚੁੱਕਿਆ ਹਾਂ।
ਸ੍ਰੀ ਸਾਹਿਬ ਸਮੇਤ ਜੀ।
ਹੁਣ ਜੀ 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 ਮੈਂ ਸ੍ਰੀ ਸਾਹਿਬ ਦੇ ਨਾਲ ਹੀ ਜਾਂਦਾ ਜਦੋਂ ਜਾਂਦਾ ਬਾਈ ਹੈ।
ਹਾਂਜੀ।
ਤੋ ਉਹਦੇ 'ਚ ਇਹਨਾਂ ਵੱਲੋਂ ਇਹ ਰੋਕਣਾ ਤਾਂ ਮੈਨੂੰ ਲੱਗਿਆ ਮਤਲਬ ਬਹੁਤ ਬੁਰਾ ਹੋਇਆ ਕੰਮ ਇਹ। ਇੱਕ ਗੱਲ ਸਾਨੂੰ ਉੱਥੇ ਬੜੀ ਬੜੀ ਦਰਦਨਾਕ ਨਿਕਲ ਕੇ ਬਾਹਰ ਆਈ, ਉਹ ਬੜੀ ਬੜੀ ਚੁੱਭਦੀ ਹੈ। ਉਹ ਅਸੀਂ ਕਿਤੇ ਇੱਧਰੋਂ ਫ੍ਰੀ ਹੋ ਕੇ ਸਿੰਘ ਸਾਹਿਬ ਨਾਲ ਗੱਲ ਵੀ ਕਰਾਂਗੇ, ਪੰਜਾਂ ਜਥੇਦਾਰਾਂ ਨਾਲ ਗੱਲ ਕਰਾਂਗੇ ਕਿ ਵੀ ਇਹ ਕਿਉਂ ਆਈ।
ਜੀ।
ਉਹਨਾਂ ਨੇ ਸਾਨੂੰ ਇਹ ਕਿਹਾ, ਮੈਨੂੰ ਨਹੀਂ ਕਿਹਾ, ਖੈਰ ਮੈਂ ਝੂਠ ਨਹੀਂ ਬੋਲਣਾ, ਸਿਰਸਾ ਸਾਹਿਬ ਨੂੰ ਕਿਹਾ। ਉਹਨੂੰ ਉਹ ਕਹਿੰਦੇ ਨੇ ਵੀ ਐਡੀ ਕਿੱਡੀ ਕੁ ਗੱਲ ਹੈ, ਤੁਸੀਂ ਸ੍ਰੀ ਸਾਹਿਬ ਲਾਹ ਕੇ ਬੈਗ 'ਚ ਪਾ ਲਓ, ਅੱਗੇ ਜਾ ਕੇ ਆਪਦਾ ਲੈ ਲਓ ਜੇ। ਤੋ ਸਿਰਸਾ ਸਾਹਿਬ ਨੇ ਕਿਹਾ ਵੀ ਦੇਖੋ, ਇਹ ਜਿਹੜਾ ਸ੍ਰੀ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ ਨਾ, ਇਹ ਸ੍ਰੀ ਸਾਹਿਬ ਆਏ ਨਹੀਂਗਾ। ਇੱਕ ਟਾਈਮ ਸੀਗਾ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਜਨੇਊ ਧਾਰਨ ਕਰਵਾਉਣ ਲੱਗੇ, ਉਹਨਾਂ ਨੇ ਜਵਾਬ ਦਿੱਤਾ ਵੀ ਮੈਂ ਇਹਨਾਂ ਵਹਿਮਾਂ ਭਰਮਾਂ 'ਚ ਨਹੀਂ ਪੈਣਾ, ਮੈਂ ਜਨੇਊ ਇਹੋ ਜਿਹਾ ਨਹੀਂ ਪਾਉਣਾ।
ਜੀ।
ਜਵਾਬ ਦਿੱਤਾ।
ਹੂੰ।
ਉਹਦੇ ਤੋਂ ਸ਼ਾਇਦ ਲੋਕਾਂ ਨੂੰ ਐਂ ਲੱਗਿਆ ਹੋਵੇ ਵੀ ਗੁਰੂ ਸਾਹਿਬ ਜਨੇਊ ਦੇ ਖਿਲਾਫ ਨੇ, ਔਰ ਉਹੀ ਗੱਦੀ ਆ, ਉਹੀ ਜਨਮ ਲੈ ਕੇ ਅੱਗੇ ਜਦੋਂ ਨੌਵੇਂ ਜਨਮ ਚ ਆਏ ਨੇ ਤੇ ਜਨੇਊ ਦੀ ਰਾਖੀ ਲਈ ਮਤਲਬ ਕੁਰਬਾਨੀ ਦੇਤੀ, ਸੀਸ ਕਟਾਤਾ।
ਬਿਲਕੁਲ ਬਿਲਕੁਲ।
ਉਹ ਭਾਵ ਕੀ ਸੀ ਕਿ ਜ਼ਬਰਦਸਤੀ ਤੁਸੀਂ ਜੋ ਵੀ ਥੋਪੋਗੇ ਉਹ ਕੌਮ ਨਹੀਂ ਮੰਨੇਗੀ।
ਹੂੰ
ਸਵਾਲ ਤਾਂ ਇਸ ਗੱਲ ਦਾ ਸੀ। ਇਹੀ ਸਾਡਾ ਉੱਥੇ ਸੀਗਾ ਕਿ ਜ਼ਬਰਦਸਤੀ ਜਿਹੜੇ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਲਾਓ ਤੇ ਐਂ ਕਰਕੇ ਜਾਓ, ਅਸੀਂ ਨਹੀਂ ਜਾਵਾਂਗੇ।
ਜੀ
ਠੀਕ ਹੈ, ਸਾਡਾ ਪ੍ਰੋਗਰਾਮ ਤੁਸੀਂ ਡਿਸਟਰਬ ਕਰਤਾ ਹੈ, ਉਹ ਕਰਤਾ ਹੈ, ਕੋਈ ਗੱਲ ਨਹੀਂ, ਅਸੀਂ ਆਪਦਾ ਤਰੀਕਾ ਵਰਤਾਂਗੇ। ਉੱਥੇ ਹੋ ਸਕਦਾ ਵਾਹਿਗੁਰੂ ਨੇ ਕਿਰਪਾ ਕੀਤੀ ਅਗਲੇ ਪ੍ਰੋਗਰਾਮ ਸਾਡੇ ਉਦੋਂ ਵੀ ਸਟਰੋਂਗ ਹੋ ਜਾਣ, ਅਸੀਂ ਜਾ ਹੀ ਆਪਦੀਆਂ ਗੱਡੀਆਂ ਤੇ ਵੜਾਂਗੇ, ਕੀ ਫਰਕ ਪੈ ਜਾਊਗਾ ਸਾਨੂੰ।
ਜੀ। ਇੱਕ ਡੱਲੇਵਾਲ ਸਾਹਿਬ, ਆਮ ਲੋਕਾਂ ਵੱਲੋਂ ਵੀ ਕਈ ਸਵਾਲ ਉਠਾਏ ਜਾ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਗੱਲ ਹੋਈ ਸੀ ਵੀ ਜਿਹੜਾ ਕਿਸਾਨ ਯੂਨੀਅਨ ਜਾਂ ਕਿਸਾਨੀ ਅੰਦੋਲਨ ਇੱਥੇ ਬਾਰਡਰਾਂ ਤੇ ਸੜਕਾਂ ਦੇ ਉੱਪਰ ਬੈਠ ਕੇ ਚਲਾਇਆ ਜਾ ਰਿਹਾ, ਇਹ ਯੂਨੀਅਨਾਂ ਆਸ-ਪਾਸ ਕਿਉਂ ਨਹੀਂ ਕਿਤੇ ਕਰਦੀਆਂ? ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਆਵਾਜਾਈ ਪ੍ਰਭਾਵਿਤ ਹੋ ਰਹੀ ਹੈ।
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਆ ਬਲਵਿੰਦਰ ਜੀ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਕਿਤੇ ਵੀ ਸੜਕ, ਤੁਸੀਂ ਰੋਜ਼ ਪ੍ਰੈਸ ਚੰਗੀ ਤਰ੍ਹਾਂ ਵੇਂਹਦੀ ਹੈ, ਉੱਥੋਂ ਤੋਂ ਲੈ ਕੇ ਤੇ ਇੱਥੋਂ ਤੱਕ ਸੜਕ ਦੇ ਆਵਾਜਾਈ ਜਾਰੀ ਹੈ।
ਜੀ
ਸਾਡੇ ਵੱਲੋਂ ਸੜਕ ਨਾ ਇੱਥੇ ਰੁਕੀ ਹੈ ਨਾ ਉੱਥੇ ਰੁਕੀ ਹੈ। ਸੜਕ ਰੋਕੀ ਗਈ ਹੈ ਹਰਿਆਣਾ ਗੌਰਮੈਂਟ ਨੇ। ਅਸੀਂ ਤਾਂ ਤੇਰਾਂ ਤਰੀਕ ਨੂੰ ਆਏ ਹਾਂ, ਹਰਿਆਣਾ ਗੌਰਮੈਂਟ ਨੇ ਤਾਂ ਛੇ ਸੱਤ ਤਰੀਕ ਨੂੰ ਸੜਕਾਂ ਰੋਕਤੀਆਂ ਸੀ।
ਜੀ ਹੂੰ
ਇੱਕ ਪੱਤਰਕਾਰ ਇੰਟਰਵਿਊ ਕਰਕੇ ਲੈ ਕੇ ਗਿਆ ਉਹਦੇ ਤੇ।
ਜੀ
ਸੋ ਉਹ ਜਿਹੜੇ ਲੋਕਾਂ ਦੇ ਵਿੱਚ ਤਾਂ ਨਾ ਜੀ, ਇੱਕ ਜਿਹੜੇ ਕੁਝ ਲੋਕ ਸਰਕਾਰ ਪੱਖੀ ਕੁਝ ਬੰਦੇ ਹੁੰਦੇ ਨੇ, ਉਹ ਇੱਕ ਸ਼ੋਸ਼ਾ ਛੱਡ ਦਿੰਦੇ ਆ।
ਜੀ
ਤੁਸੀਂ ਅੰਦਾਜ਼ਾ ਲਾ ਕੇ ਦੇਖਿਓ, ਜਦੋਂ ਅਸੀਂ ਬੈਠੇ ਸੀਗੇ, ਸਾਡੇ ਦਾ ਸਾਡੇ ਵਾਰੀ ਤਾਂ ਸਾਡੀ ਖਨੌਰ ਸ਼ੰਭੂ ਵਾਲੀ ਸਟੇਜ ਤੇ ਆ ਕੇ ਰੌਲਾ ਪਾਇਆ ਬੰਦਿਆਂ ਨੇ ਵੀ ਤੁਸੀਂ ਰਸਤਾ ਖੋਲੋ, ਤੁਸੀਂ ਇਹ ਕਰੋ, ਤੁਸੀਂ ਉਹ ਕਰੋ, ਹੈਨਾ।
ਜੀ ਹਾਂਜੀ
ਤੇ ਜੇ ਹੁਣ ਪਤਾ ਲੱਗ ਗਿਆ ਉਹਨਾਂ ਨੂੰ ਵੀ ਹਰਿਆਣਾ ਗੌਰਮੈਂਟ ਰੋਕੀ ਬੈਠੀ ਹੈ, ਹੁਣ ਹਰਿਆਣਾ ਗੌਰਮੈਂਟ ਦੇ ਖਿਲਾਫ ਰੌਲਾ ਨਹੀਂ ਪਾਉਂਦੇ।
ਹੂੰ ਹੂੰ ਠੀਕ ਹੈ, ਬਿਲਕੁਲ।
ਬੋਲਣਾ ਬਣਦਾ ਨਾ, ਪ੍ਰੋਟੈਸਟ ਉੱਥੇ ਕਰਨਾ ਬਣਦਾ, ਉੱਥੇ ਨਹੀਂ ਕਰ ਰਹੇ। ਤੇ ਜੇ ਉਹ ਜੇ ਉਹ ਬੰਦੇ ਪ੍ਰੋਟੈਸਟ ਉੱਥੇ ਕਰਨਾ ਬਣਦਾ ਉੱਥੇ ਨਹੀਂ ਕਰ ਰਹੇ, ਤਾਂ ਸੁਭਾਵਿਕ ਹੈ ਕੋਈ ਸਰਕਾਰ ਦੇ ਬੰਦੇ ਸੀ।
ਹੂੰ ਹੂੰ ਦੂਜਾ ਸਵਾਲ ਇਹ ਸੀਗਾ ਵੀ ਕਿਸਾਨ ਯੂਨੀਅਨ ਨੇ ਜਾਂ ਮੰਨ ਲਓ ਸੰਯੁਕਤ ਕਿਸਾਨ ਮੋਰਚੇ ਨੇ, ਜਿਵੇਂ ਪਿਛਲਾ ਅੰਦੋਲਨ ਦਿੱਲੀ ਦੇ ਬਰੂਹਾਂ ਤੇ ਰਿਹਾ, ਤੇਰਾਂ ਮਹੀਨੇ ਚੱਲਿਆ ਉਹ ਅੰਦੋਲਨ, ਤਾਂ ਉਦੋਂ ਬਾਅਦ ਦੇ ਵਿੱਚ ਹੁਣ ਤੁਹਾਨੂੰ ਇਕੱਲਿਆਂ ਨੂੰ ਮੋਰਚਾ ਕਿਉਂ ਲਾਉਣਾ ਪੈ ਗਿਆ? ਤੁਸੀਂ ਦੂਜਿਆਂ ਨੂੰ ਨਾਲ ਕਿਉਂ ਨਹੀਂ ਲਿਆ?
ਦੇਖੋ ਬਲਵਿੰਦਰ ਜੀ, ਇਹਦੇ 'ਚ ਦੋ ਗੱਲਾਂ ਨੇ ਇੰਪੋਰਟੈਂਟ।
ਜੀ
ਪਹਿਲੀ ਗੱਲ ਤਾਂ ਇਹ ਹੈ ਕਿ ਵਿਚਾਰਧਾਰਕ ਵਖਰੇਵੇਂ ਨੇ।
ਜੀ
ਕੁਝ ਜਥੇਬੰਦੀਆਂ ਦੀ ਵਿਚਾਰਧਾਰਾ ਹੈ ਕਿ ਕਿਸਾਨ ਦੀ ਕਰਜ਼ ਮੁਕਤੀ ਨਹੀਂ ਹੋਣੀ ਚਾਹੀਦੀ, ਲੇਕਿਨ ਸਾਡਾ ਮੰਨਣਾ ਹੈ ਕਿ ਅਗਰ ਕਰਜ਼ੇ ਤੋਂ ਜਾਨ ਨਾ ਛੁੱਟੀ ਤਾਂ ਬਹੁਤ ਛੇਤੀ ਕਿਸਾਨ ਦੀ ਜ਼ਮੀਨ ਕਰਜ਼ਾ ਲੈ ਜਾਏਗਾ।
ਠੀਕ ਠੀਕ।
ਅਗਰ ਕਿਸਾਨ ਜਮਾਤ ਨੂੰ, ਕਿਸਾਨ ਕੈਟੇਗਰੀ ਨੂੰ ਇਸ ਧਰਤੀ ਤੇ ਜਿਉਂਦਾ ਰੱਖਣਾ, ਇਹਦੀ ਹੋਂਦ ਰੱਖਣੀ ਹੈ, ਤਾਂ ਬਹੁਤ ਜ਼ਰੂਰੀ ਹੈ ਕਿ ਇਹਦੀ ਕਰਜ਼ੇ ਤੋਂ ਜਾਨ ਛੁਡਾਈ ਜਾਏ। ਲੇਕਿਨ ਬਹੁਤ ਸਾਰੀਆਂ ਜਥੇਬੰਦੀਆਂ ਚਾਹੁੰਦੀਆਂ ਨੇ ਕਿ ਕਰਜ਼ਾ ਮਾਫ ਹੋਣਾ ਨਹੀਂ ਚਾਹੀਦਾ।
ਇਹ ਵਖਰੇਵਾਂਪਨ ਉਸ ਉਸ ਸਮੇਂ ਨਹੀਂ ਸੀਗਾ ਜਦੋਂ ਇਕੱਠੇ ਲੜਿਆ?
ਨਹੀਂ, ਉਹ ਉਹ ਉਸ ਸਮੇਂ ਇਹ ਮੰਗ ਨਹੀਂ ਸੀ, ਉਸ ਸਮੇਂ ਮੰਗ ਨਹੀਂ ਸੀ।
ਠੀਕ।
ਔਰ ਜਦੋਂ ਅਸੀਂ ਦੁਬਾਰਾ ਮੰਗ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹੁਣ ਦੁਬਾਰਾ ਐਸਕੇਐਮ ਉਹ ਲੜਾਈ ਲੜੀ ਗਈ ਹੈ, ਹੁਣ ਐਸਕੇਐਮ ਦੁਬਾਰਾ ਆਉਣ ਵਾਲੀ ਭਵਿੱਖ ਦੇ ਵਿੱਚ ਜਿਹੜੀ ਲੜਾਈ ਲੜੇਗਾ, ਉਹਦੇ 'ਚ ਕਿਹੜੀਆਂ ਕਿਹੜੀਆਂ ਮੇਜਰ ਮੰਗਾਂ ਹੋਣਗੀਆਂ, ਉਹਦੇ 'ਚ ਅਸੀਂ ਰੱਖਿਆ ਸੀਗਾ ਕਿ ਐਮ ਆਪਣਾ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਨਾਲ ਨਾਲ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਨਾਲ ਨਾਲ ਇਹ ਵੀ ਇੱਕ ਮੰਗ ਆਵੇ ਕਿ ਸਮੁੱਚੇ ਕਿਸਾਨਾਂ ਦੀ ਸਮੁੱਚੀ ਕਰਜ਼ ਮੁਕਤੀ ਹੋਵੇ।
ਜੀ।
ਤਾਂ ਉਹਦੇ ਵਿੱਚ ਜਥੇਬੰਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਇਹ ਕਿਹਾ ਵੀ ਜੇ ਇਹ ਮੰਗ ਪਾਉਣੀ ਹੈ ਅਸੀਂ ਸੋਚਾਂਗੇ ਕਿ ਅਸੀਂ ਐਸਕੇਐਮ ਨਾਲ ਰਹਿਣਾ ਕਿ ਨਹੀਂ ਰਹਿਣਾ।
ਠੀਕ ਹੈ ਜੀ।
ਹੁਣ ਜੇ ਇਹ ਗੱਲ ਹੈ ਕਿ ਅਸੀਂ ਸੋਚਾਂਗੇ ਵੀ ਐਸਕੇਐਮ ਨਾਲ ਰਹਿਣਾ ਹੈ ਕਿ ਨਹੀਂ ਰਹਿਣਾ, ਤਾਂ ਸੁਭਾਵਿਕ ਹੈ ਕਿ ਉਹ ਸਾਡੀ ਇਸ ਮੰਗ ਨਾਲ ਐਗਰੀ ਨਹੀਂ।
ਠੀਕ ਹੈ। ਹੂੰ
ਜਿਹੜੀਆਂ ਇਸ ਮੰਗ ਨਾਲ ਨਹੀਂ ਐਗਰੀ, ਉਹ ਸਾਡੇ ਨਾਲ ਕਿਵੇਂ ਆਉਣਗੀਆਂ? ਹਾਂ, ਬਹਾਨੇ ਬਥੇਰੇ ਨੇ ਉਹਨਾਂ ਦੇ।
ਜੀ।
ਉਹਨਾਂ ਨੇ ਆਪਦੀ ਇਹ ਇਹ ਤਾਂ ਆਪਦਾ ਉਹਨਾਂ ਨੇ ਚਿਹਰਾ ਲੁਕੋ ਕੇ ਰੱਖਿਆ ਵੀ ਅਸੀਂ ਇਹਨਾਂ ਮੰਗਾਂ ਨਾਲ ਸਹਿਮਤ ਨਹੀਂ। ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਰਲਾਉਂਦੇ ਨਹੀਂ, ਸਾਨੂੰ ਰਲਾਉਂਦੇ ਨਹੀਂ, ਸਾਨੂੰ ਰਲਾਉਂਦੇ ਨਹੀਂ।
ਬਿਲਕੁਲ ਜੀ, ਮੀਡੀਆ ਦੇ ਵਿੱਚ ਸਾਰੇ ਇੱਕ ਆਗੂਆਂ ਨੇ, ਜਥੇਬੰਦੀਆਂ ਨੇ, ਉਹਨਾਂ ਨੇ ਕਿਹਾ ਉਦੋਂ ਵੀ ਡੱਲੇਵਾਲ ਸਾਹਿਬ ਨੇ ਸਾਨੂੰ ਨਾਲ ਨਹੀਂ ਰਲਾਇਆ, ਜੇਕਰ ਬੁਲਾਉਂਦੇ ਤਾਂ ਅਸੀਂ ਨਾਲ ਹੋ ਕੇ ਅੰਦੋਲਨ ਲੜਦੇ।
ਹਾਂ, ਮੈਂ ਮੈਂ ਹੋਰ ਦੱਸਦਾ, ਇਦੋਂ ਵੀ ਗਾਂਹ ਬਲਵਿੰਦਰ ਜੀ ਇੱਕ ਗੱਲ ਹੋਰ ਹੋਈ ਸੀ।
ਹਾਂਜੀ।
ਇਹਨਾਂ ਨੇ ਇੱਕ ਕਮੇਟੀ ਬਣਾਤੀ ਤੇ ਕਮੇਟੀ ਨੇ ਸਾਨੂੰ ਚਿੱਠੀ ਲਿਖਤੀ।
ਜੀ।
ਚਿੱਠੀ ਲਿਖਣ ਤੋਂ ਪਹਿਲਾਂ ਵੱਖ-ਵੱਖ ਲੀਡਰਾਂ ਦੇ ਬਿਆਨ ਆ ਗਏ ਸੀ। ਇੱਕ ਨੇ ਤਾਂ ਕਹਿਤਾ ਵੀ ਅਸੀਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਇੱਕ ਨੇ ਕਹਿਤਾ ਮੈਂ ਪੱਗ ਪੈਰਾਂ ਤੇ ਧਰਨ ਨੂੰ ਤਿਆਰ ਹਾਂ, ਵੀ ਸਾਨੂੰ ਇਕੱਠੇ ਕਰ ਲਓ। ਦੇਖੋ ਸਟੇਟਮੈਂਟਾਂ ਦੋਨੋਂ ਕਿੱਡੀਆਂ ਵੱਡੀਆਂ ਹੈ।
ਜੀ।
ਅਸੀਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਬਹੁਤ ਨਿਮਾਣੇ ਹੋ ਗਏ।
ਹਾਂਜੀ।
ਪੈਰਾਂ ਤੇ ਪੱਗ ਧਰਨ ਨੂੰ ਤਿਆਰ ਹਾਂ, ਬਹੁਤ ਨਿਮਾਣੇ ਹੋ ਗਏ।
ਹੂੰ।
ਪਰ ਚਿੱਠੀ ਲਿਖੀ ਗਈ, ਜਿਹੜੀ ਚਿੱਠੀ 'ਚ ਇਹ ਲਿਖਿਆ ਗਿਆ ਕਿ ਪੰਧੇਰ ਦੀ ਜਥੇਬੰਦੀ ਜਾਂ ਪੰਧੇਰ ਪਹਿਲਾਂ ਇਸ ਗੱਲ ਦੀ ਮਾਫੀ ਮੰਗੇ
ਅੱਛਾ ਜੀ।
ਕਿ ਉਸ ਵੇਲੇ ਲਾਲ ਕਿਲੇ ਤੇ ਜਾ ਕੇ ਮੈਂ ਗਲਤੀ ਕੀਤੀ ਹੈ, ਪਹਿਲੀ ਗੱਲ।
ਠੀਕ ਹੈ।
ਦੂਸਰੀ ਗੱਲ, ਡੱਲੇਵਾਲ ਇਸ ਗੱਲ ਦੀ ਮਾਫੀ ਮੰਗੇ ਕਿ ਮੈਂ ਐਸਕੇਐਮ ਨਾਨ ਪੋਲੀਟੀਕਲ ਬਣਾ ਕੇ ਗਲਤੀ ਕੀਤੀ ਹੈ।
ਠੀਕ ਹੈ ਜੀ।
ਯਾਰ, ਅਸੀਂ ਜਦੋਂ ਨਾਨ ਪੋਲੀਟੀਕਲ ਵਿਚਾਰਧਾਰਾ ਲੈ ਕੇ ਜਿੱਤੇ ਹਾਂ, ਜੇ ਤੁਸੀਂ ਚੋਣਾਂ ਲੜ ਲਈਆਂ ਤੇ ਤੁਹਾਡੇ ਮਗਰ ਅਸੀਂ ਰਾਜਨੀਤੀ ਕਿਵੇਂ ਬਣ ਜਾਈਏ?
ਜੀ। ਬਿਲਕੁਲ, ਉਹ ਰਾਜਨੀਤੀ ਤੋਂ ਤਾਂ ਬਾਹਰ ਹੋਣਾ ਹੀ ਸੀਗਾ ਆਪਣਾ।
ਅਸੀਂ ਤਾਂ ਰਾਜਨੀਤੀ ਤੋਂ ਬਾਹਰ ਰੱਖਣਾ ਤੇ ਮੋਰਚੇ ਨੂੰ।
ਜੀ।
ਤਾਂ ਇਹ ਕਹਿਣਾ। ਔਰ ਤੀਜੀ ਵੱਡੀ ਗੱਲ ਕੀ ਕਹੀ ਉਹਨਾਂ ਨੇ? ਉਹ ਕਹਿੰਦੇ ਜਿਹੜੇ ਫਿਰਕਾ ਪ੍ਰਸਤੀ ਵਾਲੀਆਂ ਦੀ ਦੇ ਦੇ ਤੁਹਾਡੇ ਕਾਰਕੁਨ ਹੈ, ਉਹਨਾਂ ਨੂੰ ਬਾਹਰ ਕੱਢੋ। ਫਿਰਕਾ ਪ੍ਰਸਤੀ ਕਿਹਨੂੰ ਕਹਿੰਦੇ ਨੇ?
ਠੀਕ ਹੈ।
ਕੌਣ ਹੈ ਫਿਰਕਾ ਪ੍ਰਸਤ? ਫਿਰ ਨਹੀਂ, ਵੇਰ ਵੇਰ ਵੇਰਵੇ ਕਲੀਅਰ ਕੱਟ ਫਿਰਕੂ ਤਾਕਤਾਂ ਸ਼ਬਦ ਆ ਉਹਦੇ ਚਿੱਠੀ 'ਚ ਕਿ ਫਿਰਕੂ ਤਾਕਤਾਂ ਨੂੰ ਮੋਰਚੇ ਤੋਂ ਨਿਖੇੜਿਆ ਜਾਵੇ, ਹੁੱਲੜਬਾਜ਼ਾਂ ਨੂੰ ਮੋਰਚੇ ਤੋਂ ਨਿਖੇੜਿਆ ਜਾਵੇ।
ਕੋਈ ਉਹਨਾਂ ਨੇ ਵੇਰਵੇ ਦੇ ਨਾਲ ਉਹਦੇ ਵਿੱਚ ਕਿਹਾ ਫਿਰਕਾ ਪ੍ਰਸਤੀ ਜਾਂ? ਬਿਲਕੁਲ। ਠੀਕ ਹੈ। ਠੀਕ ਹੈ ਜੀ। ਠੀਕ।
ਹੁਣ ਫਿਰਕੂ ਤਾਕਤਾਂ ਕੌਣ ਕਿਹਨੂੰ ਕਹਿੰਦੇ ਆਪਾਂ ਨੂੰ ਪਤਾ ਹੈ
ਬਿਲਕੁਲ।
ਕਿ ਉਹ ਕਾਮਰੇਡ ਵਿਚਾਰਧਾਰਾ ਦੇ ਲੋਕ ਉਧਰ ਜ਼ਿਆਦਾ ਹੈ, ਇਧਰਲੇ ਪਾਸੇ ਜਿਹੜੇ ਸਿੱਖੀ ਵਿਚਾਰਧਾਰਾ ਨੂੰ ਅਪਣਾਉਣ ਵਾਲੇ ਲੋਕ ਇੱਧਰ ਜ਼ਿਆਦਾ ਹੈ।
ਬਿਲਕੁਲ ਜੀ, ਬਿਲਕੁਲ।
ਔਰ ਸਾਰੇ ਮੁੰਡੇ ਇੱਧਰ ਮਤਲਬ ਜਿਹੜੇ ਬੋਲੇ ਸੋ ਨਿਹਾਲ ਦੇ ਨਾਅਰੇ ਲਾਉਣ ਵਾਲੇ ਇੱਧਰ ਹੈਗੇ ਨੇ।
ਜੀ।
ਔਰ ਇਹ ਜਿਹੜੇ ਇੱਥੇ ਬੋਲੇ ਸੋ ਨਿਹਾਲ ਦਾ ਨਾਅਰਾ ਸਾਡੀ ਸਟੇਜ ਤੇ ਤਾਂ ਇਹਨਾਂ ਨੂੰ ਤਕਲੀਫ ਦਿੰਦਾ, ਤੇ ਜਦੋਂ ਸਾਡੀ ਫੌਜ ਚੜ੍ਹ ਕੇ ਜਾਂਦੀ ਹੈ ਚੀਨ ਤੇ ਜਾਂ ਪਾਕਿਸਤਾਨ ਤੇ ਉੱਥੇ ਬੋਲੇ ਸੋ ਨਿਹਾਲ ਦਾ ਨਾਅਰਾ ਵੀ ਲੱਗਦਾ ਹੈ ਤੇ ਸਾਡਾ ਨਿਸ਼ਾਨ ਸਾਹਿਬ ਵੀ।
ਜੀ। ਹੁਣ ਦੂਜੇ ਪਾਸੇ ਕਿਸਾਨ ਹੋਣ ਦੇ ਨਾਲ ਨਾਲ ਤੁਸੀਂ ਵੀ ਅੰਮ੍ਰਿਤਧਾਰੀ ਹੋ,
ਇਹ ਚਲੋ ਇਨਸਾਨ ਅੰਮ੍ਰਿਤਧਾਰੀ ਹੋਣਾ ਨਾ ਹੋਣਾ ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਇਹਨੂੰ ਫਿਰਕੂ ਤਾਕਤਾਂ 'ਚ ਲੈ ਕੇ ਆਉਣਾ ਤੇ ਇਹ ਤਾਂ ਬੜੀ ਮਤਲਬ ਬਿਲਕੁਲ ਹੀ ਉਲਟ ਗੱਲ ਹੈ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਫਿਰ ਫਿਰ ਇਹ ਕਹਿਣਾ ਵੀ ਹੁੱਲੜਬਾਜ਼ਾਂ ਨੂੰ ਬਾਹਰ ਕੱਢੋ। ਹੁੱਲੜਬਾਜ਼ ਕੌਣ ਨੇ? ਜਿਹੜੇ ਸਾਡੇ ਮੁੰਡੇ ਨੇ, ਨੌਜਵਾਨ ਹੈ। ਹੁਣ ਨੌਜਵਾਨ ਦੀ ਵਿਚਾਰਧਾਰਾ, ਨੌਜਵਾਨ ਦਾ ਲੜਨ ਦਾ ਢੰਗ ਸੱਤਰ ਸਾਲ ਦੇ ਬੰਦੇ ਦੇ ਲੜਨ ਦੇ ਢੰਗ ਨਾਲੋਂ ਵੱਖਰਾ ਹੋਏਗਾ ਹੀ ਹੋਏਗਾ।
ਬਿਲਕੁਲ ਹੋਏਗਾ ਜੀ।
ਉਹ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਸੱਤਰ ਸਾਲਾਂ ਦੀ ਕਿ ਅਸੀਂ ਇਹਨਾਂ ਦਾ ਨੁਕਸਾਨ ਹੋਣ ਤੋਂ ਬਚਾ ਕੇ ਲੜਾਈ ਕਿਵੇਂ ਜਿੱਤਣੀ ਹੈ।
ਜੀ।
ਔਰ ਉਹ ਸੰਭਾਲਿਆ ਨਾ, ਇੱਥੇ ਵੀ ਸੰਭਾਲਿਆ, ਉੱਥੇ ਵੀ ਸੰਭਾਲਿਆ।
ਬਿਲਕੁਲ। ਜੀ।
ਫਿਰ ਕੀ ਕਰਤਾ? ਕਿਹੜਾ ਕਿਹੜਾ ਹੁੱਲੜਬਾਜ਼ ਸੀ ਇੱਥੇ? ਇਹ ਠੀਕ ਆ ਕਿ ਬੱਚੇ ਆ, ਬੱਚੇ ਨੌਜਵਾਨ ਤਾਂ ਨੌਜਵਾਨ ਆ ਨਾ, ਉਹ ਤਾਂ ਗਰਮੀ ਵਿਖਾਉਣਗੇ ਆਪਦੀ।
ਬਿਲਕੁਲ ਜੀ, ਜਾਂ ਫਿਰ ਉਹ ਉਹ ਇਹ ਚੀਜ਼ ਚਾਹੁੰਦੇ ਸੀਗੇ ਵੀ ਜਿਵੇਂ ਪਿਛਲੇ ਅੰਦੋਲਨ ਵਾਰੀ ਇੱਥੇ ਕ- ਅਹ ਖਨੌਰੀ ਮੋਰਚਾ ਸੀਗਾ ਜਾਂ ਅ, ਸ਼ੰਭੂ ਬਾਰਡਰ ਸੀਗਾ, ਉਹ ਜਿਹੜੇ ਨੌਜਵਾਨਾਂ ਵੱਲੋਂ ਹੀ ਤਾਂ ਬੈਰੀਕੇਡਿੰਗ ਤੋੜੀ ਗਈ ਸੀਗੀ, ਤੇ ਇਹ ਫਿਰ ਇਹ ਉਦੋਂ ਵੀ ਇਹੀ ਚਾਹੁੰਦੇ ਸੀਗੇ ਵੀ ਉਹ ਬੈਰੀਕੇਡਿੰਗ ਲੱਗੀ ਰਹੇ ਤਾਂ ਅਸੀਂ ਇੱਥੇ ਬੈਠੇ
ਅਸਲ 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 ਬਲਵਿੰਦਰ ਜੀ, ਜਿਹੜੀ ਮੈਂ ਕਹਿਣੀ ਚਾਹੁੰਦਾ, ਜਿਹੜਾ ਹੁਣ ਉਹਦਾ ਇਹਨਾਂ ਦਾ ਸੀ ਨਾ, ਜਿਹੜਾ ਉਹ ਜਿਹੜੀ ਲਿਖੀ ਹੈ ਨਾ ਇਹਨਾਂ ਨੇ ਚਿੱਠੀ, ਉਹ ਚਿੱਠੀ ਨੇ ਹੀ ਇਹਨਾਂ ਦਾ ਭਾਂਡਾ ਫੋੜਿਆ ਹੈ ਕਿ ਇਹਨਾਂ ਦੇ ਅੰਦਰ ਤਾਂ ਇਹਨਾਂ ਨੂੰ ਪਤਾ ਸੀਗਾ ਕਿ ਨਾ ਤਾਂ ਇਹਨਾਂ ਨੇ ਮਾਫੀ ਮੰਗਣੀ, ਨਾ ਇਹ ਗਲਤੀ ਮੰਨਣ ਵਾਲੀ ਕੋਈ ਗੱਲ ਹੈ, ਨਾ ਇਹ ਮੰਨਣ।
ਜੀ। ਜੀ। ਹੂੰ।
ਇਸ ਕਰਕੇ ਏਕਤਾ ਹੋਣੀ ਨਹੀਂ। ਲੋਕਾਂ ਦੇ ਵਿੱਚ ਇਹ ਕਹਿੰਦੇ ਰਵਾਂਗੇ, ਲਓ ਜੀ ਅਸੀਂ ਏਕਤਾ ਕਰਨੀ ਚਾਹੁੰਦੇ ਸੀ, ਇਹਨਾਂ ਨੇ ਏਕਤਾ ਕੀਤੀ ਨਹੀਂ।
ਠੀਕ।
ਸਮਝ ਆ ਗਈ ਨਾ ਗੱਲ ਦੀ?
ਜੀ।
ਔਰ ਇੱਕ ਪਾਸੇ ਇਹ ਕਹਿਣਾ ਪ੍ਰੈਸ ਦੇ ਸਾਹਮਣੇ ਅਸੀਂ ਏਕਤਾ ਕਰਨ ਨੂੰ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਦੂਜੇ ਪਾਸੇ ਅਜਿਹੀਆਂ ਚਿੱਠੀਆਂ ਲਿਖਣਾ, ਉਹ ਇਹ ਇੱਕ ਤਰ੍ਹਾਂ ਦੀ ਉਹਨਾਂ ਦੀ ਦੂਹਰੀ ਰਾਜਨੀਤੀ ਰਾਜਨੀਤੀ ਦੂਹਰੀ ਸੋਚ,
ਹੂੰ। ਚਿੱਠੀ ਤੁਹਾਡੇ ਵੱਲੋਂ ਕੋਈ ਜਨਤਕ ਕੀਤੀ ਗਈ ਸੀ?
ਹਾਂ, ਅਸੀਂ ਪ੍ਰੈਸ ਦੇ ਸਾਹਮਣੇ ਲਾਈ ਸੀ ਉਹ ਚਿੱਠੀ ਉਸੇ ਵੇਲੇ। ਅਸੀਂ ਪਟ- ਆਪਣਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਉਹ ਚਿੱਠੀ ਪ੍ਰੈਸ ਦੇ ਸਾਹਮਣੇ ਲਿਆਂਦੀ ਸੀ।
ਹੂੰ।
ਦੁਬਾਰਾ ਅਸੀਂ ਚਿੱਠੀ ਲਿਖੀ ਸੀ।
ਹਾਂਜੀ।
ਅਸੀਂ ਚਿੱਠੀ ਲਿਖ ਕੇ ਇਹ ਗੱਲ ਕਲੀਅਰ ਕੀਤੀ ਸੀਗੀ ਕਿ ਬਈ ਜਿਹੜਾ ਸਾਰੀਆਂ ਉਹਦੀਆਂ ਦੀਆਂ ਚਾਰੇ ਪੰਜੇ ਮੱਦਾਂ ਦੇ ਜਵਾਬ ਦਿੱਤੇ ਸੀ। ਨਾਲ ਅਸੀਂ ਪੁੱਛਿਆ ਸੀ ਇਹਨਾਂ ਤੋਂ ਕਿ ਕਿਰਪਾ ਕਰਕੇ ਸਾਨੂੰ ਦੱਸੋ ਕਿ ਤੁਸੀਂ ਫਿਰਕਾ ਪ੍ਰਸਤ ਤਾਕਤਾਂ ਕਿਹਨੂੰ ਕਹਿ ਰਹੇ ਹੋ, ਉਹਨੂੰ ਸਪਸ਼ਟ ਕਰੋ, ਤੇ ਨਾਲ ਜਿਨ੍ਹਾਂ ਨੂੰ ਤੁਸੀਂ ਹੁੱਲੜਬਾਜ਼ ਕਹਿੰਦੇ ਉਹਨੂੰ ਸਪਸ਼ਟ ਕਰੋ ਕਿਹੜੇ ਨੇ, ਅਸੀਂ ਉਹਨਾਂ ਤੇ ਵਿਚਾਰ ਕਰੀਏ।
ਹੂੰ। ਜੀ। ਹਾਂਜੀ।
ਤੋਂ ਫਿਰ ਉਹਨਾਂ ਦਾ ਚਿੱਠੀ ਦਾ ਕੋਈ ਜਵਾਬ ਨਹੀਂ ਆਇਆ। ਫਿਰ ਲਾਸਟ ਤੇ ਅਸੀਂ ਇਹ ਵੀ ਕਿਹਾ ਹੈ ਕਿ ਜੇਕਰ ਤੁਸੀਂ ਸਾਡੇ ਐਸਕੇਐਮ ਨਾਨ ਪੋਲੀਟੀਕਲ ਦੇ ਚੌਕਠੇ ਦੇ ਅੰਦਰ ਰਹਿ ਕੇ, ਨਾਨ ਪੋਲੀਟੀਕਲ ਵਿਚਾਰਧਾਰਾ ਨਾਲ ਚੱਲ ਕੇ ਅਗਰ ਤੁਸੀਂ ਲੜਾਈ ਲੜਨ ਦੀ ਇੱਛਾ ਰੱਖਦੇ ਹੋ, ਤਾਂ ਆਪਾਂ ਅਸੀਂ ਇਸ ਏਕਤਾ ਲਈ ਵਿਚਾਰਿਆ ਜਾ ਸਕਦਾ, ਅਸੀਂ ਤੁਹਾਡੇ ਨਾਲ ਏਕਤਾ ਕਰ ਸਕਦੇ ਹਾਂ। ਪਰ ਫਿਰ ਨਹੀਂ ਕੀਤੀ ਇਹਨਾਂ ਨੇ।
ਨਹੀਂ ਕੀਤੀ।
ਆਹ ਤਾਂ ਇੱਕ ਇਹਨਾਂ ਦੀਆਂ ਗੱਲਾਂ ਸੀਗੀਆਂ ਵੀ ਏਕਤਾ ਕਰੀਏ। ਏਕਤਾ ਕਰਨ ਵਾਲੀ ਤਾਂ ਕੋਈ ਇਹਨਾਂ ਦੀ ਇਹਨਾਂ ਦੀ ਅਸਲ ਤਾਂ ਟਕਰਾਅ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਵਾਲੀ ਮੰਗ ਦੀ ਮੰਗ ਦੇ ਉੱਤੇ ਹੀ ਇਹਨਾਂ ਦਾ ਤੇ ਸਾਡਾ ਵਖਰੇਵਾਂ ਹੈ।
ਠੀਕ ਹੈ।
ਇੱਕ ਡੱਲੇਵਾਲ ਸਾਹਿਬ, ਤੁਸੀਂ ਗੱਲ ਹੋਰ ਰੱਖੀ ਸੀ ਕਿਸੇ ਦੇ ਉੱਤੇ ਕਿ ਟ੍ਰੇਨਾਂ ਰੋਕਣ ਦੀ ਵੀ ਗੱਲ ਤੁਸੀਂ ਕੀਤੀ ਸੀ।
ਹਾਂ, ਅਸੀਂ ਦੇਖੋ ਗੱਲ ਕੀ ਹੈ, ਲਖੀਮਪੁਰ ਖੀਰੀ ਦਾ ਜਿਹੜਾ ਉਹ ਦਿਨ ਦੁਬਾਰਾ ਫਿਰ ਤੀਸਰੀ ਚੌਥੀ ਵਾਰੀ ਆ ਰਿਹਾ। ਸਾਡੀ ਕੋਸ਼ਿਸ਼ ਹੈ ਕਿ ਉਹ ਉਸ ਨੂੰ ਯਾਦ ਕਰਿਆ ਜਾਵੇ, ਸਰਕਾਰ ਦੇ ਵੀ ਧਿਆਨ 'ਚ ਲਿਆਂਦਾ ਜਾਵੇ ਕਿ ਅਸੀਂ ਜੇ ਤੁਸੀਂ ਸਾਡੇ ਲਖੀਮਪੁਰ ਦੇ ਵਿੱਚ ਚਾਰ ਕਿਸਾਨ, ਇੱਕ ਪੱਤਰਕਾਰ ਸ਼ਹੀਦ ਕਰਤਾ ਤੇ ਅਸੀਂ ਭੁੱਲੇ ਨਹੀਂ, ਸਾਡੇ ਉਹ ਯਾਦ ਹੈ।
ਜੀ ਜੀ
ਤੁਸੀਂ ਉਹਨਾਂ ਲੋਕਾਂ ਨੂੰ ਸਜ਼ਾ ਦੇਣ ਦਾ ਕੰਮ ਕਿਉਂ ਨਹੀਂ ਕਰ ਰਹੇ? ਉਹਨਾਂ ਲੋਕਾਂ ਨੂੰ ਸਜ਼ਾ ਦੇਣ ਦਾ ਕੰਮ ਕਰੋ।
ਠੀਕ ਹੈ,
ਤੋ ਉਹ ਉਹ ਉਹਦੀ ਖਾਤਰ ਅਸੀਂ ਮਤਲਬ ਰੱਖ ਰਹੇ ਹਾਂ। ਹਜੇ ਡੇਟ ਨਹੀਂ ਅਨਾਉਂਸ ਕੀਤੀ, ਉਹ ਡੇਟ ਦੇਖਦੇ ਹਾਂ, ਜਿਹੜੀ ਜਿਹੜੀ ਵੀ ਸੂਟ ਕਰੇਗੀ ਸਾਰਿਆਂ ਨੂੰ ਉਹ ਕਰਾਂਗੇ।
ਠੀਕ ਹੈ।
ਔਰ ਰੇਲ ਰੋਕਣ ਦਾ ਪ੍ਰੋਗਰਾਮ ਇੱਕ ਮਤਲਬ ਆਇਆ ਕੱਲ, ਮਤਲਬ ਚਰਚਾ 'ਚ ਹੋਈ ਹੈ ਚਰਚਾ।
ਜਿਹੜਾ ਦੱਖਣੀ ਭਾਰਤ ਦੇ ਵਿੱਚ ਹੁਣ ਵੱਡੀਆਂ ਕਾਨਫਰੰਸਾਂ ਕੀਤੀਆਂ ਜਾ ਰਹੀਆਂ, ਆਪਣੇ ਸੰਯੁਕਤ ਗੈਰ ਆਪਣਾ ਮੋਰਚੇ ਵੱਲੋਂ ਵੀ ਉੱਥੇ ਸ਼ਮੂਲੀਅਤ ਕੀਤੀ ਗਈ ਹੈ, ਤਾਂ ਚਲੋ ਤੁਹਾਨੂੰ ਰੋਕਿਆ ਗਿਆ, ਕੁਝ ਆਗੂ ਉੱਥੇ ਪਹੁੰਚੇ ਵੀ ਹੈ, ਤਾਂ ਕਿਸ ਤਰ੍ਹਾਂ ਦਾ ਜਿਹੜਾ ਉੱਧਰ ਦਾ ਰੁਝਾਨ ਬਣਦਾ ਜਾ ਰਿਹਾ ਹੁਣ ਕਿਸਾਨੀ ਅੰਦੋਲਨ ਦੇ ਸੰਬੰਧ ਦੇ ਵਿੱਚ?
ਸਾਨੂੰ ਰੋਕਣਾ ਹੋ ਸਕਦਾ ਹੈ, ਜੇ ਸਾਨੂੰ ਨਾ ਰੋਕਦੇ ਤਾਂ ਉੱਥੋਂ ਦੀ ਪ੍ਰੈਸ ਉਸ ਮੁੱਦੇ ਨੂੰ ਉਹਨਾਂ ਨਾ ਚੱਕਦੀ।
ਜੀ।
ਸਾਨੂੰ ਰੋਕਣਾ ਉੱਥੋਂ ਦੀ ਪ੍ਰੈਸ ਦੇ ਵਿੱਚ, ਉੱਥੋਂ ਦੇ ਲੋਕਾਂ ਦੇ ਵਿੱਚ ਬੜੀ ਮਜ਼ਬੂਤੀ ਨਾਲ ਉਹ ਗੱਲ ਗਈ ਹੈ। ਲੋਕਾਂ ਨੇ ਉਸ ਗੱਲ ਨੂੰ ਮਤਲਬ ਮਹਿਸੂਸ ਕੀਤਾ ਤੇ ਅੰਦੋਲਨ ਦੇ ਨਾਲ ਲੋਕਾਂ ਦਾ ਜੁੜਾਅ ਵਧਿਆ।
ਲੋਕਾਂ 'ਚ ਇਸ ਚੀਜ਼ ਦਾ ਜਿਹੜਾ ਪੋਜ਼ੀਟਿਵ ਮੈਸੇਜ ਗਿਆ ਵੀ ਵਾਕਈ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਦੇ ਨਾਲ।
ਹਾਂ, ਬਹੁਤ ਦੇਖੋ ਸਪਸ਼ਟ ਹੋ ਰਿਹਾ ਸੀ ਨਾ ਲੋਕਾਂ ਨੂੰ।
ਜੀ।